ਹਾਂਜੀ, ਇਹ ਵਾਲੇ ਆਉਣਗੇ ਜੀ, ਪਿਓਰ ਕਰੇਪ ਦੀ ਸ਼ਰਟ ਆਏਗੀ, ਪਿਓਰ ਕਰੇਪ ਦਾ ਹੀ ਬਾਟਮ ਆਏਗੀ, ਢਾਈ ਢਾਈ ਮੀਟਰ ਦੀ ਕੱਟ ਹੈ ਜੀ, sequence ਵਰਕ ਹੋਇਆ ਉੱਪਰ। ਤੇ ਇਹ ਵਾਲੇ ਸੂਟ ਤੁਸੀਂ ਆਰਡਰ ਕਰ ਸਕਦੇ ਹੋ, ਕਲਰ ਆਪਸ਼ਨ ਵਿੱਚ ਦਿੱਤੀ ਹੋਈ ਹੈ। ਇਹ ਵਾਲੇ ਆਉਣਗੇ ਜੀ, ਪਿਓਰ georgette ਦੇ ਸੂਟ ਆਉਣਗੇ, ਬਾਟਮ ਵਰਕ ਆਏਗਾ, ਨਾਲ ਸ਼ਿਫੋਨ ਦਾ ਦੁਪੱਟਾ ਆਏਗਾ। ਇਹ ਵਾਲੇ georgette ਦੀ ਸ਼ਰਟ ਆਏਗੀ, ਨਾਲ ਬਾਟਮ ਆਏਗੀ ਕਰੇਪ ਦੀ, ਢਾਈ ਢਾਈ ਮੀਟਰ ਕੱਟ ਦਾ ਪ੍ਰਾਈਸ ਦੱਸਿਆ ਹੈ, ਤੁਸੀਂ ਐਕਸਟਰਾ ਕੱਪੜਾ ਵੀ ਲੈ ਸਕਦੇ ਹੋ। ਇਹ ਵਾਲੇ ਆਉਣਗੇ ਜੀ, ਔਰਗੈਂਜ਼ਾ ਦਾ ਸੂਟ ਆਏਗਾ ਜੀ, ਨਾਲ ਦੁਪੱਟਾ ਆਏਗਾ ਟੈਬੀ ਸਿਲਕ ਦਾ ਤੇ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਨੇ ਸੂਟ। ਇਹ ਵਾਲੇ ਹੈਂਡ ਵਰਕ ਕਲੈਕਸ਼ਨ ਹੈ। ਤੇ ਇਹ ਵਾਲੇ ਪਿਓਰ ਕਰੇਪ ਦੇ ਸੂਟ ਆਉਣਗੇ ਜੀ, ਬਾਟਮ ਵਰਕ ਆਏਗਾ, ਬਾਜ਼ੂ ਵਰਕ ਆਏਗਾ ਤੇ ਇਹਨਾਂ ਦੇ ਨਾਲ ਦੁਪੱਟਾ ਬਣਿਆ ਹੋਏਗਾ ਸ਼ਿਫੋਨ ਦਾ, ਸੌਰੀ, ਚਨੌਨ ਦਾ ਦੁਪੱਟਾ ਬਣਿਆ ਹੋਏਗਾ। ਇਹ ਵਾਲੇ ਆਉਣਗੇ ਜੀ, ਕ੍ਰਸ਼ velvet ਦੇ ਸੂਟ ਆਉਣਗੇ, ਗੋਟਾ ਪੱਤੀ ਦਾ ਵਰਕ ਹੈ, ਨਾਲ ਡੋਰੀ ਦਾ ਵਰਕ ਆਏਗਾ ਇਹਦੇ। ਤੇ ਇਹਨਾਂ ਦੇ ਫਰੰਟ ਬੈਕ ਫੁੱਲ ਐਮਬੋਡਰੀ ਆਏਗੀ ਸ਼ਰਟ ਦੇ ਤੇ ਇਹਨਾਂ ਦੇ ਨਾਲ ਬਾਟਮ ਵਰਕ ਦੇ ਆਏਗਾ ਜੀ, ਨਾਲ ਇਹਨਾਂ ਦੇ ਦੁਪੱਟਿਆਂ ਦੇ ਉੱਪਰ ਵੀ ਵਰਕ ਬਣਿਆ ਹੋਇਆ, ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇਹ ਵਾਲੇ ਵੀ velvet ਦੇ, ਕ੍ਰਸ਼ velvet ਦੇ ਸੂਟ ਆਉਣਗੇ ਜੀ, ਪ੍ਰਾਈਸ ਮੈਂਸ਼ਨ ਕੀਤਾ ਹੋਇਆ ਜੀ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਚਨੌਨ ਦੀ ਸ਼ਰਟ ਆਏਗੀ, ਬਾਟਮ ਆਏਗੀ ਕਰੇਪ ਦੀ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ, ਪ੍ਰਾਈਸ ਮੈਂਸ਼ਨ ਕੀਤਾ ਹੈ। ਢਾਈ ਢਾਈ ਮੀਟਰ ਦੀ ਕੱਟ ਹੈ, ਐਕਸਟਰਾ ਕੱਪੜਾ ਵੀ ਤੁਸੀਂ ਲੈ ਸਕਦੇ ਹੋ ਇਹਨਾਂ ਦਾ। ਤੇ ਇਹ ਵਾਲੇ ਸੂਟ ਆਰਡਰ ਕਰ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਪੇਮੈਂਟ ਤੇ ਐਡਰੈਸ ਪਹਿਲਾਂ ਹੀ ਦੇਣਾ ਪੈਂਦਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ ਸਾਰਿਆਂ ਦਾ। ਇਹ ਵਾਲੇ velvet ਦੇ ਸੂਟ ਰਹਿਣਗੇ ਜੀ, ਬਾਟਮ ਵਰਕ ਆਏਗਾ, ਨਾਲ ਇਹਨਾਂ ਦੇ ਸ਼ਾਲ ਬਣੇ ਹੋਏ ਨੇ velvet ਦੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਮਾਡਲ ਦੇ ਪਿੱਕ ਪਾਇਆ ਹੋਇਆ, ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਪਿਆ। ਇਹ ਵਾਲੇ ਡੋਪੀਅਨ ਸਿਲਕ ਦੇ ਸੂਟ ਆਉਣਗੇ ਜੀ, ਨਾਲ ਬਾਟਮ ਤਿੰਨ ਮੀਟਰ ਦੀ ਰਹੇਗੀ, ਨਾਲ ਸ਼ਿਨੌਨ ਦਾ ਦੁਪੱਟਾ ਰਹੇਗਾ, ਲੈਸ ਲੱਗੀ ਹੋਈ ਹੈ। party wear suit ਨੇ ਜੀ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। Thank you so much.